ਦੇਸ਼ ਵਿਦੇਸ਼ ਵਿੱਚ ਵਸਦੀਆਂ Guru ਰੂਪ Guru ਖਾਲਸਾ ਸਾਧ ਸੰਗਤ ਜੀ, Guru ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Chapter ਤੇ ਇਸ ਤੇ ਪੇਸ਼ ਕੀਤਾ ਜਾ ਰਿਹਾ ਹੈ Guru Teg Bahadur ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ। Guru ਸਵਾਰਿਓ, ਪਿਛਲੇ ਇਤਿਹਾਸ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਸੀ ਕਿ Guru Teg Bahadur ਸੱਚੇ ਪਾਤਸ਼ਾਹ ਜੀ ਕੋਟ ਧਰਮੂ ਤੋਂ ਗੋਬਿੰਦਪੁਰੇ ਪਹੁੰਚੇ ਨੇ, ਜਿੱਥੇ ਉਹਨਾਂ ਦੇ ਘੋੜੀ ਚੋਰੀ ਕਰਨ ਦੀ ਵੀ ਕੋਸ਼ਿਸ਼ ਹੋਈ ਤੇ ਉਹਨਾਂ ਦੇ ਸਿੱਖਾਂ ਨੇ ਜਿਹੜਾ ਘਾਹ ਖੋਤਿਆ ਸੀ ਘੋੜਿਆਂ ਵਾਸਤੇ, ਉਹ ਵੀ ਖੋਹ ਲਿਆ ਗਿਆ ਸੀ। ਚੋਰਾਂ ਨੇ ਵੀ ਪਛਤਾਵਾ ਕੀਤਾ ਤੇ ਜਿਨ੍ਹਾਂ ਨੇ ਘਾਹ ਤੇ ਰੰਬੇ ਖੋਹੇ ਗੋਬਿੰਦਪੁਰੇ ਦੇ ਲੋਕਾਂ ਨੇ, ਉਹਨਾਂ ਨੇ ਵੀ ਪਛਤਾਵਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਲਈ ਹੈ। ਹੁਣ ਇਸ ਤੋਂ ਅਗਲੇ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਸੋ Guru ਸਵਾਰਿਓ, ਅਖੀਰ ਤੱਕ ਜ਼ਰੂਰ ਸਰਵਣ ਕਰਨਾ। ਵੀਡੀਓ ਜ਼ਿਆਦਾ ਲੰਮੀ ਨਹੀਂ ਬਣਾਈ ਦੀ, ਤਾਂ ਕਿ ਸਾਨੂੰ ਇਤਿਹਾਸ ਥੋੜੇ ਸਮੇਂ ਦੇ ਵਿੱਚ ਹੀ ਪਤਾ ਲੱਗ ਸਕੇ। ਸੋ ਗੋਬਿੰਦਪੁਰੇ ਤੋਂ ਸੰਗਰੇੜੀ ਪਾਤਸ਼ਾਹ ਜੀ ਪਹੁੰਚੇ ਤੇ ਸੰਗਰੇੜੀ ਤੋਂ ਫਿਰ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦਿਆਂ ਹੋਇਆਂ, ਸ਼ਬਦ Guru ਦੇ ਨਾਲ ਜੋੜਦਿਆਂ ਹੋਇਆਂ, ਉਹਨਾਂ ਦੇ ਦੁੱਖ ਦੂਰ ਕਰਦਿਆਂ ਹੋਇਆਂ ਪਾਤਸ਼ਾਹ ਜੀ ਗੁਰਮਤਿ ਦਾ ਉਪਦੇਸ਼ ਦ੍ਰਿੜ ਕਰਵਾਉਂਦਿਆਂ ਹੋਇਆਂ ਤੇ ਸਖੀ ਸਰਵਰੀਏ ਤੇ ਸੁਲਤਾਨੀਆਂ ਦੀਆਂ ਪੂਜਾ ਤੋਂ ਵਰਦੇ ਹੋਏ Guru ਪਾਤਸ਼ਾਹ ਜੀ ਧਮਤਾਨ ਪਹੁੰਚੇ ਨੇ। ਧਮਤਾਨ, ਜਿਹਨੂੰ ਹੁਣ ਧਮਤਾਨ ਸਾਹਿਬ ਕਿਹਾ ਜਾਂਦਾ ਹੈ, ਇਸ ਬਾਰੇ ਜੋ ਪੁਰਾਤਨ ਸਮੇਂ ਦੇ ਵਿੱਚ ਗੱਲ ਚੱਲਦੀ ਹੈ, ਉਹ ਇਹ ਚੱਲਦੀ ਹੈ ਕਿ ਧਮਤਾਨ ਇੱਥੇ ਇੱਕ ਤਲਾਬ ਸੀ, ਜਿਸ ਦੇ ਕੰਢੇ ਤੇ ਸ਼੍ਰੀ ਰਾਮਚੰਦਰ ਜੀ ਦੇ ਪੁੱਤਰਾਂ ਲਵ ਤੇ ਕੁਸ਼ ਨੇ ਸ਼੍ਰੀ ਰਾਮਚੰਦਰ ਜੀ ਵੱਲੋਂ ਭੇਜੀ ਹੋਈ ਸੈਨਾ ਦੇ ਨਾਲ ਮੁਕਾਬਲਾ ਕੀਤਾ ਸੀ ਤੇ ਉਹਨਾਂ ਨੂੰ ਇੱਥੋਂ ਭਜਾਇਆ ਸੀ। ਸੋ Guru ਸਵਾਰਿਓ, Guru Teg Bahadur ਸੱਚੇ ਪਾਤਸ਼ਾਹ ਜੀ ਧਮਤਾਨ ਪਹੁੰਚੇ ਨੇ ਤੇ ਜਦੋਂ Guru ਪਾਤਸ਼ਾਹ ਜੀ ਇੱਥੋਂ ਪਹੁੰਚੇ ਤੇ ਇੱਥੋਂ ਦਾ ਦੱਗੋ ਨਾਮ ਦਾ ਚੌਧਰੀ ਸੀ ਧਮਤਾਨ ਦਾ, ਉਹਨੇ Guru ਸਾਹਿਬ ਜੀ ਦੇ ਅੱਗੇ ਦੁੱਧ ਦਾ ਜਿਹੜਾ ਇੱਕ ਗਾਗਰ ਸੀ, ਉਹ ਲਿਆ ਕੇ ਪੇਸ਼ ਕੀਤੀ ਹੈ।
ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਤੁਹਾਡੇ ਵਾਸਤੇ ਤੇ ਤੁਹਾਡੇ ਸਿੱਖਾਂ ਵਾਸਤੇ ਦੁੱਧ ਹਾਜ਼ਰ ਹੈ, ਸਵੀਕਾਰ ਕਰੋ। ਸਤਿਗੁਰੂ ਪਾਤਸ਼ਾਹ ਜੀ ਨੇ ਉਸ ਦਾ ਉਹ ਦੁੱਧ ਦੀ ਗਾਗਰ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਦੱਗੋ ਨੇ ਪੁੱਛਿਆ, ਪਾਤਸ਼ਾਹ ਜੀ, ਕੀ ਗੱਲ ਹੈ, ਤੁਸੀਂ ਮੇਰਾ ਇਹ ਦੁੱਧ ਪ੍ਰਵਾਨ ਕਿਉਂ ਨਹੀਂ ਕਰ ਰਹੇ? ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ, ਸੱਚੋ ਸੱਚ ਦੱਸ, ਇਹ ਦੁੱਧ ਵਾਕਈ ਹੀ ਤੇਰੀਆਂ ਆਪਣੀਆਂ ਮੱਝਾਂ ਦਾ ਹੈ? ਦੱਗੋ ਦੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ। ਪਹਿਲਾਂ ਤਾਂ ਥਥਲਾਵੀਂ ਜ਼ਬਾਨ ਦੇ ਵਿੱਚ ਕਹਿਣ ਲੱਗਾ, ਪਾਤਸ਼ਾਹ ਜੀ, ਹਾਂ ਹਾਂ, ਇਹ ਦੁੱਧ ਮੇਰਾ ਹੀ ਹੈ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਜਿਹੜੀਆਂ ਹੋਰ ਪਿੰਡ ਦੀਆਂ ਜਿੱਥੇ ਮੱਝਾਂ ਚਰਨ ਵਾਸਤੇ ਆਉਂਦੀਆਂ ਹਨ, ਤੂੰ ਦੂਸਰੇ ਦੀਆਂ ਮੱਝਾਂ ਦਾ ਦੁੱਧ ਚੋਰੀ ਕਰਦਾ ਹੈ, ਤੂੰ ਤੇ ਤੇਰੇ ਸਾਥੀ ਇਸ ਤਰ੍ਹਾਂ ਆਪਣੇ ਪਿੰਡ ਵਾਲਿਆਂ ਦੇ ਨਾਲ ਹੀ ਬਹੁਤ ਵੱਡਾ ਧੱਕਾ ਕਰਦੇ ਹੋ। ਉਹਨਾਂ ਦਾ ਤੁਸੀਂ ਇਸ ਤਰ੍ਹਾਂ ਚੋਰੀ ਜਾਂ ਧੱਕੇਸ਼ਾਹੀ ਨਾਲ ਉਹਨਾਂ ਦੀਆਂ ਮੱਝਾਂ ਨੂੰ ਤੁਸੀਂ ਚੋ ਲੈਂਦੇ ਹੋ, ਤਾਂ ਇਹ ਫਿਰ ਤੇਰੇ ਆਪਣੇ ਘਰ ਦਾ, ਤੇਰੀਆਂ ਆਪਣੀਆਂ ਮੱਝਾਂ ਦਾ ਦੁੱਧ ਕਿਵੇਂ ਹੋਇਆ? ਇਹ ਤਾਂ ਫਿਰ ਪਰਾਇਆ ਹੋ ਗਿਆ ਨਾ, ਪਰਾਇਆ ਹੱਕ ਜਿਹੜਾ ਤੂੰ ਸਾਡੇ ਅੱਗੇ ਪੇਸ਼ ਕਰ ਰਿਹਾ ਹੈ। ਜਿਸ ਵਕਤ Guru ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਖਿਆ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਜੇਕਰ ਕਿਸੇ ਦੂਸਰੇ ਦਾ ਹੱਕ ਮਾਰ ਲਿਆ ਜਾਵੇ ਤੇ ਫਿਰ ਉਹਦੇ ਨਾਲ ਧਾਰਮਿਕ ਕਾਰਜ ਕੀਤੇ ਜਾਣ, ਧਰਮ ਕਰਮ ਦੇ ਪੁੰਨ ਕੀਤੇ ਜਾਣ, ਤਾਂ ਉਹ ਪਰਮਾਤਮਾ ਦੇ ਘਰ ਦੇ ਵਿੱਚ ਕਦੇ ਵੀ ਪ੍ਰਵਾਨ ਨਹੀਂ ਹੁੰਦੇ। ਦੱਗੋ Guru ਪਾਤਸ਼ਾਹ ਜੀ ਦੇ ਚਰਨੀਂ ਪੈ ਗਿਆ, ਕਹਿਣ ਲੱਗਾ, ਪਾਤਸ਼ਾਹ ਜੀ, ਮੈਨੂੰ ਮੁਆਫ ਕਰ ਦੇਵੋ। ਠੀਕ ਆ, ਇਹ ਦੁੱਧ ਮੈਂ ਦੂਸਰੀਆਂ ਮੱਝਾਂ, ਜਿਹੜੇ ਪਿੰਡ ਦੇ ਹੋਰ ਜਿਹੜੇ ਮੱਝਾਂ ਆਪਣੀਆਂ ਚਰਨ ਵਾਸਤੇ ਛੱਡਦੇ ਸਨ, ਉਹਨਾਂ ਦਾ ਚੋ ਕੇ ਲਿਆਇਆ ਹਾਂ। ਪਾਤਸ਼ਾਹ ਜੀ, ਤੁਸੀਂ ਕਿਰਪਾ ਕਰੋ, ਮੈਨੂੰ ਮੁਆਫ ਕਰ ਦੇਵੋ। ਤੇ Guru Teg Bahadur ਸੱਚੇ ਪਾਤਸ਼ਾਹ ਜੀ ਨੇ ਉਹਨੂੰ ਸਮਝਾਇਆ ਹੈ, ਕਹਿਣ ਲੱਗੇ, ਇੱਕ ਗੱਲ ਸਦਾ ਯਾਦ ਰੱਖੋ ਕਿ ਅਸੀਂ ਸਾਰੇ ਇੱਕ ਅਕਾਲ ਪੁਰਖ ਦੇ ਪੁੱਤਰ ਹਾਂ। ਸਾਡਾ ਸਾਰਿਆਂ ਦਾ ਬਾਪ ਇੱਕ ਹੈ, ਉਹ ਹੈ ਪਰਮਾਤਮਾ। ਤੇ ਜਦ ਤੱਕ ਅਸੀਂ ਸਾਰਿਆਂ ਦੇ ਅੰਦਰ ਉਸ ਪਰਮਾਤਮਾ ਦੀ ਜੋਤ ਨੂੰ ਨਹੀਂ ਸਮਝਦੇ, ਜਦੋਂ ਤੱਕ ਅਸੀਂ ਸਾਰਿਆਂ ਨੂੰ ਆਪਣੇ ਭਰਾ ਨਹੀਂ ਸਮਝਦੇ ਤੇ ਸਾਰਿਆਂ ਦਾ ਪਿਤਾ ਪਰਮਾਤਮਾ ਨੂੰ ਨਹੀਂ ਮੰਨਦੇ, ਉਦੋਂ ਤੱਕ ਸਾਡਾ ਯਕੀਨ ਨਹੀਂ ਬੱਝੇਗਾ। ਕਿਉਂਕਿ ਇੰਜ ਕਰਨ ਦੇ ਨਾਲ ਜਦੋਂ ਅਸੀਂ ਸਾਰੇ ਇੱਕ ਦੂਸਰੇ ਦੇ ਭੈਣ ਭਰਾ ਹਾਂ, ਸਾਡਾ ਪਿਤਾ ਸਾਂਝਾ ਹੈ, ਤਾਂ ਸਾਨੂੰ ਸੋਭਦਾ ਨਹੀਂ ਕਿ ਅਸੀਂ ਆਪਣੇ ਭਰਾ ਦੀ ਕਿਸੇ ਵਸਤੂ ਤੇ ਹੱਥ ਪਾਈਏ, ਚਾਹੇ ਉਹ ਖੋਹ ਕੇ ਲਈਏ, ਚਾਹੇ ਚੋਰੀ ਲਈਏ, ਚਾਹੇ ਧੋਖੇ ਨਾਲ ਲਈਏ। ਤਾਂ ਸਮਝ ਲਓ ਕਿ ਅਸੀਂ ਆਪਣੇ ਪਿਤਾ ਦੇ ਨਾਲ ਤੇ ਆਪਣੇ ਭਰਾਵਾਂ ਦੇ ਨਾਲ ਬਹੁਤ ਵੱਡਾ ਧੋਖਾ ਕਰ ਰਹੇ ਹਾਂ।
ਤੇ ਪਾਤਸ਼ਾਹ ਜੀ ਕਹਿੰਦੇ, ਅਸੀਂ ਪਰਮਾਤਮਾ ਤੋਂ ਕੁਝ ਵੀ ਛੁਪਾ ਨਹੀਂ ਸਕਦੇ, ਜੋ ਮਰਜ਼ੀ ਕਰ ਲਈਏ, ਕਿਉਂਕਿ ਉਸ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਸਾਂਝੀਵਾਲ ਬਣਾਇਆ ਹੈ। ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਪਰ ਹਾਲਾਤ ਕੀ ਨੇ ਕਿ ਅਸੀਂ ਇਸ ਤਰ੍ਹਾਂ ਚੋਰੀਆਂ ਕਰਦੇ ਹਾਂ, ਠੱਗੀਆਂ ਮਾਰਦੇ ਹਾਂ, ਧੋਖੇ ਕਰਦੇ ਹਾਂ ਤੇ ਦੂਸਰਿਆਂ ਦਾ ਹੱਕ ਖਾਂਦੇ ਹਾਂ, ਤੇ ਫਿਰ ਸਾਡੀ ਅਵਸਥਾ ਕੀ ਬਣ ਜਾਂਦੀ ਹੈ? ਕਰਤੂਤ ਪਸ਼ੂ ਕੇ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਸ਼ ਨਾ ਹੈ ਕਿਛ ਕਰੈ ਸਪਾਇਆ। ਜਿੰਨਾ ਮਰਜ਼ੀ ਅਸੀਂ ਧਾਰਮਿਕ ਭੇਖ ਧਾਰਨ ਕਰ ਲਈਏ, ਅਸੀਂ ਪਰਮਾਤਮਾ ਤੋਂ ਕਦੀ ਵੀ ਬਚ ਨਹੀਂ ਸਕਦੇ। ਇਸ ਸੰਸਾਰ ਦੇ ਵਿੱਚ ਪੰਜ ਤਰ੍ਹਾਂ ਦੀਆਂ ਨਦੀਆਂ ਵਗ ਰਹੀਆਂ ਨੇ। Guru Teg Bahadur ਪਾਤਸ਼ਾਹ ਜੀ ਨੇ ਦੱਗੋ ਨੂੰ ਉਪਦੇਸ਼ ਕਰਦਿਆਂ ਕਿਹਾ, ਉਹਦੇ ਨਾਲ ਦੇ ਸਾਥੀਆਂ ਨੂੰ ਵੀ ਉਪਦੇਸ਼ ਕੀਤਾ। ਪਾਤਸ਼ਾਹ ਜੀ ਕਹਿੰਦੇ, ਲੋਭ, ਈਰਖਾ ਤੇ ਜ਼ਬਰ ਦੀ ਜ਼ਿੰਦਗੀ ਕਦੇ ਵੀ ਸਾਡਾ ਕੁਝ ਨਹੀਂ ਸਵਾਰ ਸਕਦੇ, ਕਿਉਂਕਿ ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ, ਇਹ ਚਾਰ ਨਦੀਆਂ ਅੱਗ ਦੀਆਂ ਸਾਡੇ ਅੰਦਰ ਵਗਦੀਆਂ ਨੇ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਅੱਗ ਤੇ ਇੱਕ ਤਰ੍ਹਾਂ ਦੀ ਹੋਵੇ ਤੇ ਉਹ ਵੀ ਸਾੜ ਕੇ ਸੁਆਹ ਕਰ ਦਿੰਦੀ ਏ, ਤੇ ਅਸੀਂ ਚਾਰ ਚਾਰ ਤਰ੍ਹਾਂ ਦੀਆਂ ਅੱਗ ਦੀਆਂ ਨਦੀਆਂ ਆਪਣੇ ਅੰਦਰ ਲੈ ਕੇ ਚੱਲ ਰਹੇ ਹਾਂ। ਇਹਨਾਂ ਤੋਂ ਸਾਨੂੰ ਉਸ ਅਕਾਲ ਪੁਰਖ ਦਾ ਨਾਮ ਹੀ ਬਚਾ ਸਕਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਬਚੇਗਾ ਕੌਣ? ਜਿਹੜੇ ਸ਼ੁਭ ਕਰਮ ਕਰੇਗਾ। ਜਿਹੜਾ ਮਾੜਾ ਕਰਮ ਕਰੇਗਾ, ਉਹ ਕਦੇ ਵੀ ਇਸ ਤਰ੍ਹਾਂ ਇਸ ਅੱਗ ਤੋਂ ਨਹੀਂ ਬਚ ਸਕਦਾ, ਉਹ ਅਖੀਰ ਨੂੰ ਸੜੇਗਾ ਹੀ ਸੜੇਗਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਕਿਸੇ ਤੇ ਜ਼ਬਰ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ, ਕਿਸੇ ਨਾਲ ਠੱਗੀ ਨਾ ਕਰੋ, ਕਿਸੇ ਨਾਲ ਧੋਖਾ ਨਾ ਕਰੋ, ਤੇ ਇੱਕੋ ਹੀ ਉਪਦੇਸ਼ ਧਾਰਨ ਕਰੋ। ਉਹ ਕੀ ਆ ਕਿ ਪਰਮਾਤਮਾ ਦੇ ਘਰ ਜਾਣਾ ਹੈ ਤਾਂ ਫਿਰ ਜਾਣਾ ਕਿਵੇਂ ਹੈ? ਪਤ ਸੇਤੀ ਘਰ ਜਾਵੋ, ਆਪਣੀ ਚੰਗੀ ਇੱਜ਼ਤ ਲੈ ਕੇ ਤੇ ਉਸ ਪਰਮਾਤਮਾ ਦੇ ਵਿੱਚ ਵਿਲੀਨ ਹੋਣਾ ਹੈ, ਨਾ ਕਿ ਖੋਟੇ ਕਰਮਾਂ ਦੇ ਨਾਲ ਇਸ ਸੰਸਾਰ ਦੇ ਵਿੱਚ ਵਿਚਰ ਕੇ ਤੇ ਆਪਣੇ ਪੱਲੇ ਔਗਣ ਬੰਨ੍ਹ ਕੇ ਇਸ ਸੰਸਾਰ ਦੇ ਵਿੱਚੋਂ ਲੈ ਕੇ ਜਾਣਾ ਹੈ। ਸੋ Guru ਪਾਤਸ਼ਾਹ ਜੀ ਦੇ ਚਰਨ ਫੜ ਲਏ ਨੇ ਫਿਰ ਦੱਗੋ ਤੇ ਨਾਲ ਆਏ ਹੋਏ ਉਹਦੇ ਸਾਥੀਆਂ ਨੇ, ਖਿਮਾ ਮੰਗੀ ਹੈ, ਪਾਤਸ਼ਾਹ ਜੀ ਕਿਰਪਾ ਕਰੋ, ਸਾਨੂੰ ਮੁਆਫ ਕਰੋ, ਤੇ ਹੁਣ ਤੁਸੀਂ ਇਸ ਤਰ੍ਹਾਂ ਕਰੋ, ਜਿਸ ਤਰ੍ਹਾਂ ਤੁਹਾਡੇ ਉਪਦੇਸ਼ ਨੇ ਸਾਡੇ ਅੰਦਰ ਵਗ ਰਹੀਆਂ ਨਦੀਆਂ ਨੂੰ ਸ਼ਾਂਤ ਕੀਤਾ ਹੈ, ਸਾਡੀ ਬੇਨਤੀ ਨੂੰ ਕਬੂਲ ਕਰੋ ਤੇ ਕਿਰਪਾ ਕਰਕੇ ਮੇਰੀ ਹਵੇਲੀ ਦੇ ਵਿੱਚ ਚਰਨ ਪਾਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾਲ ਦੇ ਸਿੱਖਾਂ ਤੇ ਹੋਰ ਸੰਗਤਾਂ ਨੂੰ ਨਾਲ ਲੈ ਕੇ ਤੇ ਫਿਰ ਦੱਗੋ ਦੀ ਹਵੇਲੀ ਦੇ ਵਿੱਚ ਗਏ ਨੇ ਤੇ ਉਸ ਹਵੇਲੀ ਦੇ ਵਿੱਚ ਪਾਤਸ਼ਾਹ ਜੀ ਨੇ ਚਰਨ ਪਾਏ।
ਤੇ ਜਿਹੜਾ ਵਿਸਾਖੀ ਦਾ ਪੁਰਬ ਸੀ, 1665 ਦੀ ਵਿਸਾਖੀ ਦਾ ਪੁਰਬ, ਉਹ Guru ਸਾਹਿਬ ਜੀ ਨੇ ਫਿਰ ਵਿਚਾਰ ਕਰਕੇ ਸੰਗਤਾਂ ਦੇ ਨਾਲ ਤੇ ਇੱਥੇ ਧਮਤਾਨ ਦੇ ਵਿੱਚ ਹੀ ਮਨਾਉਣ ਦਾ ਫੈਸਲਾ ਕੀਤਾ ਹੈ। ਬੜੀ ਬੜੀ ਦੂਰ ਤੱਕ ਸੰਗਤਾਂ ਨੂੰ ਸੁਨੇਹੇ ਪਹੁੰਚੇ ਨੇ। ਸਾਰੀਆਂ ਸੰਗਤਾਂ ਧਮਤਾਨ ਸਾਹਿਬ ਪਹੁੰਚੀਆਂ ਤੇ ਪਾਤਸ਼ਾਹ ਜੀ ਨੇ ਵਿਸਾਖੀ ਦਾ ਪੁਰਬ ਧਮਤਾਨ ਸਾਹਿਬ ਮਨਾਇਆ ਹੈ। Guru Teg Bahadur ਸੱਚੇ ਪਾਤਸ਼ਾਹ ਜੀ ਦੇ ਉੱਥੇ ਪਹੁੰਚਣ ਦੀ ਯਾਦ ਦੇ ਵਿੱਚ ਉਹਨਾਂ ਦੁਆਰਾ ਕੀਤੇ ਹੋਏ ਉਪਦੇਸ਼ ਨੂੰ ਗ੍ਰਹਿਣ ਕਰਨ ਵਾਲਿਆਂ ਨੇ Guru ਸਾਹਿਬ ਜੀ ਦੀ ਯਾਦ ਦੇ ਵਿੱਚ ਧਮਤਾਨ ਸਾਹਿਬ ਵਿਖੇ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ ਹੈ, ਜਿੱਥੇ ਦਿਨ ਰਾਤ ਸੰਗਤਾਂ ਹਾਜ਼ਰੀਆਂ ਭਰ ਕੇ Gurbani ਗੁਰਮਤਿ ਦੇ ਲਾਹੇ ਪ੍ਰਾਪਤ ਕਰਦੀਆਂ ਹਨ। ਸੋ ਗੁਰੂ ਸਵਾਰਿਓ, ਧਮਤਾਨ ਸਾਹਿਬ ਵਿਖੇ ਹੀ Guru Teg Bahadur ਸੱਚੇ ਪਾਤਸ਼ਾਹ ਜੀ ਨੇ ਹੋਰ ਵੀ ਕੌਤਕ ਵਰਤਾਏ ਨੇ, ਜਿਨ੍ਹਾਂ ਵਿੱਚੋਂ ਦੋ ਕੁ ਕੌਤਕ ਤੁਹਾਡੇ ਨਾਲ ਅਗਲੇ ਅਧਿਆਏ ਦੇ ਵਿੱਚ ਸਾਂਝੇ ਕਰਨੇ ਨੇ। ਸੋ ਗੁਰੂ ਸਵਾਰਿਓ, ਅਖੀਰ ਦੇ ਵਿੱਚ ਫਿਰ ਬੇਨਤੀ ਕਰਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਕਿਤੇ ਸਹੀ ਲੱਗੇ ਤਾਂ ਕਮੈਂਟ ਕਰਕੇ ਤੇ ਜਰੂਰ ਅਗਵਾਈ ਕਰਿਆ ਕਰੋ ਤੇ ਮੇਰੇ ਇਸ ਚੈਨਲ ਨੂੰ ਹੋਰ ਵੀ ਸੱਜਣਾ ਮਿੱਤਰਾਂ ਕੋਲੋਂ ਸਬਸਕ੍ਰਾਈਬ ਕਰਵਾਓ। Guru Teg Bahadur ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਉਹਨਾਂ ਦਾ ਸਮੁੱਚਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਆਸ ਕਰਦੇ ਹਾਂ ਕਿ ਤੁਸੀਂ ਸਹਿਯੋਗ ਦੇ ਕੇ ਧੰਨਵਾਦੀ ਬਣਾਓਗੇ। ਅਗਲਾ ਅਧਿਆਏ Sikh Chapter ਦਾ, ਉਹ ਵੀ Guru Teg Bahadur ਸੱਚੇ ਪਾਤਸ਼ਾਹ ਜੀ ਦੀ ਧਮਤਾਨ ਫੇਰੀ ਨੂੰ ਲੈ ਕੇ ਹੋਣਾ ਹੈ। ਹੋਰ ਕਿਹੜੇ ਕੌਤਕ ਵਿਖਾਏ, ਕੌਤਕ ਅਨੇਕਾਂ ਨੇ, ਪਰ ਉਹਨਾਂ ਵਿੱਚੋਂ ਦੋ ਕੁ ਤੁਹਾਡੇ ਨਾਲ ਅਗਲੇ ਅਧਿਆਏ ਦੇ ਵਿੱਚ ਸਾਂਝੇ ਕਰਾਂਗੇ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।